ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਜਿਹੜੀ ਲੰਪੀ ਸਕਿਨ ਦੀ ਬਿਮਾਰੀ ਆ, ਇਹ ਦੁਬਾਰਾ ਪੰਜਾਬ 'ਚ ਐਂਟਰ ਕਰ ਗਈ। ਕੁਛ ਇਲਾਕਿਆਂ 'ਚ, ਮਾਨਸਾ ਏਰੀਏ 'ਚ ਵੀ ਆ, ਬਾਕੀ ਜਿਹੜੇ ਏਰੀਆ 'ਚ ਹੜ੍ਹ ਆਏ ਸੀਗੇ ਉੱਧਰ ਵੀ ਇਹ ਆਈ ਵੀ ਆ, ਕਾਫੀ ਪਸ਼ੂਆਂ ਨੂੰ ਆਈ ਵੀ ਆ। ਪਰ ਅੱਗੇ ਜਿੰਨੀ ਮਾਰੂ ਸਾਬਤ ਤਾਂ ਨਹੀਂ ਹੋ ਰਹੀ। ਜਦੋਂ ਉਦੋਂ ਪਿਛਲੀ ਵਾਰ ਆਈ ਸੀਗੀ, ਉਦੋਂ ਬਹੁਤ ਜ਼ਿਆਦਾ ਨੁਕਸਾਨ ਕਰ ਗਈ ਸੀ ਇਹ ਪਸ਼ੂਆਂ ਦਾ। ਅਤੇ ਫੇਰ ਵੀ ਜੇ ਇੱਕ ਨਾ ਕਿਸੇ ਫਾਰਮ 'ਤੇ ਆ ਜਾਂਦੀ ਆ, ਉਹਦਾ ਲੋਸ ਹੀ ਲੋਸ ਆ। ਪਹਿਲੀ ਗੱਲ ਤਾਂ ਪਸ਼ੂ ਦੁੱਧ ਨੂੰ ਸਾਰੇ ਚਲੇ ਜਾਂਦੇ ਆ ਅਤੇ ਬਾਕੀ ਮੌਤ ਦਾ ਤੁਹਾਨੂੰ ਪਤਾ ਹੀ ਹੈ ਬਿਮਾਰੀ 'ਚ ਕਾਫੀ ਆ। ਅਤੇ ਆਪਾਂ ਵੈਕਸੀਨ ਇਹਦੀ ਕੀਤੀ ਨਹੀਂ ਸੀਗੀ ਵੈਕਸੀਨ, ਕਿਉਂਕਿ ਬਿਮਾਰੀ ਹੈ ਨਹੀਂ ਸੀ ਕਰਕੇ ਆਪਾਂ ਕੀਤੀ ਨਹੀਂ। ਹੁਣ ਆਪਣੀ ਤਿਆਰੀ ਤਾਂ ਵੈਕਸੀਨ ਦੀ ਸੀਗੀ ਬਈ ਆਪਾਂ ਗਲ ਘੋਟੂ ਦੀ, ਮੂੰਹ ਖੁਰ ਦੀ ਇਹਨਾਂ ਦਿਨਾਂ ਦੇ ਵਿੱਚ ਕਰਦੇ ਹੁੰਦੇ ਆ, ਪਰ ਬਿਮਾਰੀ ਆ ਗਈ ਕਰਕੇ PDSA 'ਚ ਉਹਦੇ ਗੱਲ ਹੋਈ ਸੀ ਮੀਟਿੰਗ ਤੇ PDFA ਦੇ ਤੇ ਬਈ ਲਵਾਓ ਜਲਦੀ ਤੋਂ ਜਲਦੀ। ਇਹਦਾ ਕਰਕੇ ਫਿਰ ਆਪਾਂ ਵੈਕਸੀਨ ਮੈਂ ਕਿਹਾ ਵੀ ਪਹਿਲਾਂ ਇਹ ਕਰਾਂਗੇ, ਫਿਰ 15 ਦੀ 20 ਦਿਨਾਂ ਬਾਅਦ ਆਪਾਂ ਦੂਜੀ ਵੈਕਸੀਨ ਕਰਾਂਗੇ ਜਿਹੜੀ ਗਲ ਘੋਟੂ ਮੂੰਹ ਖੁਰ ਦੀ ਆ। ਅਤੇ ਉਹਦਾ ਤਾਂ ਆਪਾਂ ਟੈਟਰ ਵੀ ਚੈੱਕ ਕਰਾ ਲੈਂਦੇ ਹੁੰਦੇ ਹਾਂ ਬਾਅਦ 'ਚ ਕਰਕੇ ਵੀ ਉਹ ਵੈਕਸੀਨ ਆਪਣੀ ਸਹੀ ਸੀਗੀ, ਬਈ ਪਸ਼ੂਆਂ ਦਾ ਟੈਟਰ ਬਣਿਆ ਨਹੀਂ ਬਣਿਆ। ਅਤੇ ਬਈ ਵੈਕਸੀਨ ਲੈਣੀ ਉੱਥੋਂ ਹੀ ਚਾਹੀਦੀ ਆ ਜਿੱਥੇ ਬਿਲਕੁਲ ਠੰਡੀ ਰੱਖੀ ਹੋਵੇ। ਆਪਾਂ ਨੂੰ ਹੁਣ ਕੀ ਪਤਾ ਵੀ ਵੈਕਸੀਨ ਡੈੱਡ ਆ ਕਿ ਬਈ ਇਹ ਲਾਈਵ ਆ, ਕਿਉਂਕਿ ਜੇ ਡੈੱਡ ਲੱਗ ਗਈ ਉਹਦਾ ਫਾਇਦਾ ਕੋਈ ਨਹੀਂ ਹੋਣਾ। ਕੱਲ੍ਹ ਨੂੰ ਬਿਮਾਰੀ ਆ ਗਈ, ਫਿਰ ਆਪਣੇ ਪਸ਼ੂਆਂ ਨੇ ਡਿਫੈਕਟ ਹੋ ਜਾਣਾ ਬਿਮਾਰੀ ਤੋਂ। ਇਸ ਲਈ ਥੋੜ੍ਹਾ ਜਿਹਾ ਧਿਆਨ ਨਾਲ ਜਿੱਥੇ ਪੂਰੀ ਕੂਲ ਮੇਨਟੇਨ ਰੱਖੀ ਵੀ ਆ, ਉੱਥੋਂ ਹੀ ਆਪਾਂ ਨੂੰ ਲੈਣੀ ਚਾਹੀਦੀ ਹੈ ਵੈਕਸੀਨ। ਅਤੇ ਵੈਕਸੀਨ ਆਪਾਂ ਟੋਟਲ ਪਸ਼ੂਆਂ ਦੇ A to Z, ਚਾਹੇ ਕੋਈ ਗੱਭਣ ਆ, ਚਾਹੇ ਕੋਈ ਛੋਟੀ ਬੱਸੀ ਆ 3 ਮਹੀਨਿਆਂ ਤੋਂ ਵੱਡੀ, ਜਾਂ ਕੋਈ ਥੋੜ੍ਹੇ ਟਾਈਮ ਦਾ ਟੀਕਾ ਭਰਾਇਆ ਵਾ, ਜਾਂ ਤਾਜ਼ੀ ਸੂਈ ਆ, ਸਾਰੇ ਪਸ਼ੂਆਂ ਦੇ ਆਪਾਂ A to Z ਸਾਰੇ ਦੀ ਵੈਕਸੀਨ ਆਪਾਂ ਕਰਤੀ ਟੋਟਲ। ਅਤੇ ਜਿਹੜੀ ਡੋਜ਼ ਆ, ਇਹ ਆਪਾਂ ਲਾਈ ਆ 3 ml। Vaccine ਉਹੀ ਆ ਜਿਹੜੀ ਆਪਣੀ ਆਉਂਦੀ ਆ ਗੋਟ ਪੌਕਸ ਦੇ ਨਾਂ 'ਤੇ ਆਉਂਦੀ ਆ। ਇਹ ਬੱਕਰੀਆਂ ਦੇ ਵਿੱਚ ਬਿਮਾਰੀ ਇੱਦਾਂ ਦੀ ਧੱਫੜਾਂ ਦੀ ਬੱਕਰੀਆਂ ਦੇ ਲੱਗਦੀ ਆ, ਉਹਨਾਂ ਦੀ ਡੋਜ਼ ਥੋੜ੍ਹੀ ਜਿਹੀ ਘੱਟ ਆ ਅਤੇ ਗਾਵਾਂ ਦੇ ਥੋੜ੍ਹੀ ਜਿਹੀ ਡੋਜ਼ ਵੱਧ ਕਰਕੇ ਲਾ ਦਿੰਦੇ ਹੁੰਦੇ ਆਪਾਂ। ਬਾਕੀ ਆਪੋ ਆਪਣਾ ਵਾ, ਕੋਈ 1 ml ਵੀ ਲਾਈ ਜਾਂਦਾ, 2 ml ਵੀ ਲਾਈ ਜਾਂਦਾ, ਵਿੱਚ 4 ml ਵੀ ਲਾਈ ਜਾਂਦੇ ਆ। ਆਪਾਂ ਇਹ ਜਿਹੜੀ ਲਾਈ ਆ, ਇਹ ਆਪਾਂ ਲਾਈ ਆ 3 ml। ਜਿਹੜੇ ਸੱਜਣਾਂ ਨੇ ਨਹੀਂ ਕਰਾਈ ਵੈਕਸੀਨ, ਉਹ ਲਾਜ਼ਮੀ ਵੈਕਸੀਨ ਮਤਲਬ ਕਰਾਓ, ਕਿਉਂਕਿ ਬਿਮਾਰੀ ਖਤਰਨਾਕ ਖਤਰਨਾਕ ਆ। ਕੱਲ੍ਹ ਨੂੰ ਆ ਗਈ, ਸਾਰੇ ਪਾਸਿਓਂ ਲੋਸ ਹੀ ਲੋਸ ਹੈ ਇਹ ਬਿਮਾਰੀ ਨਾਲ।
ਤੇ ਬਾਕੀ ਲੈਣੀ ਉੱਥੋਂ ਆ ਬਹੁਤ, ਜਦੋਂ ਤੁਸੀਂ ਲੈ ਕੇ ਵੀ ਆਉਣੀ ਆ, ਜੇ ਆਪ ਲਾਉਣੀ ਆ, ਪੂਰਾ ਮਤਲਬ ਕੂਲ ਠੰਡੀ ਲਿਆਉਣੀ ਆ। ਜਿਵੇਂ ਇਹ ਨਾਲ ਇਹਦੇ ਵਾਟਰ ਆ, ਇਹ ਹੈਗੀ ਆ ਆਪਣੀ ਦਵਾਈ ਹੁੰਦੀ ਆ, ਇਹਦੇ ਵਿੱਚ ਪਾਣੀ ਪਾ ਕੇ ਇਹਦੇ ਵਿੱਚ ਹਿਲਾ ਕੇ ਦੁਬਾਰਾ ਉਹ 30 ml ਪਾਣੀ ਪਾ ਦੇਣਾ। ਆਪਾਂ ਇਹ ਥਰਮੋਸ ਦੇ ਵਿੱਚ ਨਾ ਬਰਫ਼ ਲੈ ਗਏ ਸੀਗੇ, ਬਰਫ਼ ਪਾ ਕੇ PDSA ਤੋਂ ਆਪਾਂ ਇਹ ਲੈ ਕੇ ਆਏ ਆ। ਆਹ ਦੇਖੋ, ਇਹ ਵਾਟਰਾਂ ਨਾਲ ਇਹਦੇ ਵਿੱਚ ਆਪਾਂ ਉਹ ਦਵਾਈ ਜਿਹੜੀ ਹੁੰਦੀ ਆ ਸੁੱਕੀ, ਉਹ ਰਲਾ ਲੈਣੀ ਇਹਦੇ ਵਿੱਚ, ਤੇ ਰਲਾ ਕੇ ਫਿਰ 3 ml ਪਰ ਪਸ਼ੂ ਦੇ ਆਪਾਂ ਇਹ ਲਾ ਦੇਣੀ ਆ। ਤੇ ਅੱਜ ਦੀ ਵੀਡੀਓ ਇੰਨੀ ਹੋਈ ਆ, ਤੇ ਅਗਲੀਆਂ ਵੀਡੀਓ ਲੈ ਕੇ ਜਲਦੀ ਨਵੇਂ ਤੋਂ ਨਵੇਂ ਵਿਸ਼ਿਆਂ ਦਾ ਆਪਾਂ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਤੇ ਸੋ ਧੰਨਵਾਦ। ਆਹ ਦੇਖੋ, ਬਰਫ਼ ਦੇ ਵਿੱਚ ਆਪਾਂ ਲੈ ਕੇ ਆਏ ਹਾਂ। Thank you ਆ ਸਾਰੇ ਸੱਜਣਾਂ ਦਾ, ਧੰਨਵਾਦ ਆ ਵੀਡੀਓ ਦੇਖਣ ਲਈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਇਹ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਸੱਜਣ ਨਹੀਂ ਵੈਕਸੀਨ ਕਰਾਈ, ਉਹ ਆਪਣੀ ਵੀਡੀਓ ਦੇਖ ਕੇ ਵੈਕਸੀਨ ਕਰਾ ਲੈਣ। ਧੰਨਵਾਦ ਸਾਰੇ ਸੱਜਣਾਂ ਦਾ।